ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Matrimony Instants ਤੇ ਇੱਕ ਵਾਰੀ ਫੇਰ। ਅੱਜ ਦਾ ਜਿਹੜਾ ਰਿਸ਼ਤਾ ਹੈ ਜੀ, ਇਹ ਲੜਕਾ ਸਰਕਾਰੀ ਨੌਕਰੀ ਕਰਦਾ ਜੀ, ਪਰ ਮੰਗਲੀਕ ਹੈ ਤੇ ਇਹ ਆਪਣੇ ਲਈ ਲੜਕੀ ਲੱਭ ਰਹੇ ਨੇ। ਅੱਗੇ ਤੁਹਾਨੂੰ ਪਰਿਵਾਰ ਦੀ ਸਾਰੀ ਜਾਣਕਾਰੀ ਤੇ ਪਰਿਵਾਰ ਦਾ ਨੰਬਰ ਵੀ ਦੇਵਾਂਗੇ ਜੀ, ਪਰ ਉਸ ਤੋਂ ਪਹਿਲਾਂ ਤੁਸੀਂ ਤੁਹਾਡੇ ਸਾਹਮਣੇ ਜਿਹੜਾ ਇਹ ਜ਼ਰੂਰੀ ਸੂਚਨਾ ਵਾਲਾ ਨੋਟਿਸ ਆ ਰਿਹਾ, ਇਹਨੂੰ ਪੌਜ਼ ਕਰਕੇ ਬੜੇ ਧਿਆਨ ਨਾਲ ਪੜ੍ਹ ਲਓ ਜੀ। ਤੇ ਹੁਣ ਪੜ੍ਹਦੇ ਹਾਂ ਜੀ ਆਪਾਂ ਅੱਜ ਦਾ ਜਿਹੜਾ ਰਿਸ਼ਤਾ ਹੈ ਜੀ। ਜਿਵੇਂ ਦੱਸਿਆ ਤੁਹਾਨੂੰ, ਲੜਕਾ ਮੰਗਲੀਕ ਹੈ ਜੀ, ਕਾਸਟ ਇਹਨਾਂ ਦੀ ਹੈਗੀ ਹੈ ਜੀ ਸ਼ਡਿਊਲ ਕਾਸਟ ਚੋਂ ਆਉਂਦੇ ਨੇ, ਉਮਰ ਹੈਗੀ ਹੈ ਜੀ ਅਠਾਈ ਸਾਲ, ਕੱਦ ਹੈਗਾ ਜੀ ਇਹਨਾਂ ਦਾ ਪੰਜ ਫੁੱਟ ਤੇ ਚਾਰ ਇੰਚ, ਪੰਜਾਬ ਗਵਰਨਮੈਂਟ ਦੇ ਵਿੱਚ ਕਲਰਕ ਕਰ ਕਲਰਕ ਲੱਗੇ ਹੋਏ ਨੇ ਜੀ। ਕਿਹੜੇ ਵਿਭਾਗ 'ਚ ਲੱਗੇ ਨੇ, ਡਿਪਾਰਟਮੈਂਟ ਵਗੈਰਾ, ਤੁਸੀਂ ਸਾਰਾ ਕੁਛ ਇਹਨਾਂ ਨੂੰ ਕਾਲ ਕਰਕੇ ਪੁੱਛ ਲਿਓ। ਨੰਬਰ ਹੈ ਜਿਹੜਾ ਅਸੀਂ ਵੀਡੀਓ ਦੇ ਅਖੀਰ ਵਿੱਚ ਦੇਵਾਂਗੇ, ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ। ਹੁਣ ਗੱਲ ਕਰਦੇ ਹਾਂ ਜੀ ਪਰਿਵਾਰ ਦੀ। ਪਰਿਵਾਰ ਵਿੱਚ ਇਹਨਾਂ ਦੇ ਮਾਤਾ ਜੀ ਨੇ, ਭਰਾ ਆ ਤੇ ਸਿਸਟਰ ਨੇ ਇਹਨਾਂ ਦੇ। ਸ਼ਹਿਰ ਹੈਗਾ ਜੀ ਇਹਨਾਂ ਦਾ ਸੰਗਰੂਰ ਤੇ ਪ੍ਰੈਫਰੈਂਸ ਇਹਨਾਂ ਦੀ ਹੈਗੀ ਹੈ ਜੀ ਇਹਨਾਂ ਨੂੰ ਲੜਕੀ ਸੋਹਣੀ ਤੇ ਮੰਗਲੀਕ ਚਾਹੀਦੀ ਹੈ। ਕਾਸਟ ਕੋਈ ਵੀ ਹੋਵੇ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਉਸ ਨਾਲ। ਤੇ ਇੱਕ ਹੋਰ ਗੱਲ ਦੱਸ ਦਈਏ ਜੀ, ਜੇ ਤੁਸੀਂ ਵੀ ਆਪਣੇ ਲਈ, ਆਪਣੇ ਭੈਣ ਭਰਾ ਲਈ ਰਿਸ਼ਤਾ ਵੇਖ ਰਹੇ ਹੋ ਤਾਂ ਸਾਨੂੰ WhatsApp ਕਰੋ ਜੀ ਨੱਬੇ ਚਾਰ ਸਤਾਰਾਂ ਉਨੱਤੀ ਨੌ ਸੌ ਤਿੰਨ। ਚੈਨਲ ਤੇ ਨਵੇਂ ਹੋ ਤਾਂ ਜੀ ਸਬਸਕ੍ਰਾਈਬ ਕਰ ਲਓ। ਇੰਸਟਾਗ੍ਰਾਮ ਦਾ ਯੂਜ਼ਰ ਨੇਮ ਵੀ ਥੱਲੇ ਦਿੱਤਾ ਹੋਇਆ, ਉੱਥੇ ਹੀ ਫੋਲੋ ਕਰ ਸਕਦੇ ਹੋ। ਤੇ ਹੁਣ ਤੁਹਾਡੇ ਸਾਹਮਣੇ ਸਕਰੀਨ ਤੇ ਜੀ ਪਰਿਵਾਰ ਦਾ ਨੰਬਰ। ਕੋਈ ਵੀ ਤੁਹਾਡੀ ਜਿਹੜੀ ਕੁਐਰੀਜ਼ ਹੋਣਗੀਆਂ, ਕੁਝ ਵੀ ਤੁਸੀਂ ਪੁੱਛਣਾ ਹੈ ਤਾਂ ਤੁਸੀਂ ਇਹਨਾਂ ਨੂੰ ਸਿੱਧਾ ਡਾਇਰੈਕਟ ਕਾਲ ਕਰਕੇ ਪੁੱਛ ਸਕਦੇ ਹੋ। ਅੱਜ ਵਾਸਤੇ ਇੰਨਾ ਹੀ ਜੀ। ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ। ਕੱਲ੍ਹ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।